ਬਾਬਾ ਦੀਪ ਸਿੰਘ ਜੀ ਦਾ ਜਨਮ 27 ਜਨਵਰੀ 1682 ਈਸਵੀ ਨੂੰ ਮਾਤਾ ਜਿਊਣੀ ਦੀ ਕੁੱਖ ਵੱਲੋਂ ਪਿਤਾ ਭਗਤੂ ਜੀ ਦੇ ਘਰ ਵਿੱਚ ਪਿੰਡ ਪਹੂਵਿੰਡ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਆਪ ਜੀ ਦੇ ਮਾਤਾ-ਪਿਤਾ ਨੇ ਆਪ ਜੀ ਦਾ ਨਾਮ ਦੀਪਾ ਰੱਖਿਆ। ਜਦੋਂ ਆਪ ਜੀ ਕਿਸ਼ੋਰ ਦਸ਼ਾ ਵਿੱਚ ਪਹੁੰਚੇ ਤਾਂ ਆਪ ਜੀ ਦੇ ਮਾਤਾ-ਪਿਤਾ ਨੇ 1699 ਈਸਵੀ ਦੀ ਵਿਸਾਖੀ ਦੇ ਸ਼ੁਭ ਮੌਕੇ ਉੱਤੇ ਆਪ ਜੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੇਤੂ ਅਨੰਦਪੁਰ ਸਾਹਿਬ ਲੈ ਆਏ। ਆਪ ਜੀ ਨੇ ਉਹਨਾਂ ਦਿਨਾਂ ਅੰਮ੍ਰਿਤ ਧਾਰਨ ਕੀਤਾ ਅਤੇ ਉਸ ਨਵੇਂ ਮਾਹੌਲ ਵਿੱਚ ਆਨੰਦਿਤ ਹੋਣ ਲੱਗੇ। ਬਾਬਾ ਦੀਪ ਸਿੰਘ ਜੀ ਨੇ ਆਪਣੇ ਮਾਤਾ-ਪਿਤਾ ਜੀ ਵੱਲੋਂ ਆਗਿਆ ਲੈ ਕੇ ਉੱਥੇ ਹੀ ਗੁਰੂ ਚਰਨਾਂ ਵਿੱਚ ਰਹਿਣ ਦਾ ਮਨ ਬਣਾ ਲਿਆ। ਇੱਥੇ ਆਪ ਜੀ ਨੇ ਵਿੱਦਿਆ ਪ੍ਰਾਪਤ ਕੀਤੀ ਅਤੇ ਇੱਥੇ ਆਪਣੀ ਰੁਚੀ ਅਨੁਸਾਰ ਸ਼ਸਤਰ ਵਿੱਦਿਆ ਸਿੱਖੀ। ਸਾਲ 1704 ਈਸਵੀ ਦੇ ਸ਼ੁਰੂ ਵਿੱਚ ਆਪ ਜੀ ਦੇ ਮਾਤਾ-ਪਿਤਾ ਆਪ ਜੀ ਨੂੰ ਮਿਲਣ ਆਏ ਅਤੇ ਗੁਰੂ ਜੀ ਵੱਲੋਂ ਅਨੁਰੋਧ ਕੀਤਾ ਕਿ ਬਾਬਾ ਦੀਪ ਸਿੰਘ ਜੀ ਨੂੰ ਆਗਿਆ ਪ੍ਰਦਾਨ ਕੀਤੀ ਜਾਵੇ ਕਿ ਉਹ ਆਪਣੇ ਵਿਆਹ ਲਈ ਘਰ ਅੰਮ੍ਰਿਤਸਰ ਵਾਪਸ ਉਹਨਾਂ ਦੇ ਨਾਲ ਚੱਲੇ। ਪਰ ਆਪ ਜੀ ਦਾ ਮਨ ਗੁਰੂ ਚਰਨਾਂ ਵਿੱਚ ਰਮ ਗਿਆ ਸੀ। ਗੁਰੂ ਆਗਿਆ ਮਿਲਣ ਉੱਤੇ ਆਪ ਜੀ ਆਪਣੇ ਮਾਤਾ-ਪਿਤਾ ਦੇ ਨਾਲ ਗ੍ਰਹਿਸਥ ਜੀਵਨ ਨੂੰ ਅਪਣਾਉਣ ਘਰ ਪਹੁੰਚ ਗਏ। ਕੁਝ ਦਿਨਾਂ ਬਾਅਦ ਜਦੋਂ ਬਾਬਾ ਦੀਪ ਸਿੰਘ ਜੀ ਦਾ ਵਿਆਹ ਹੋਇਆ ਤਾਂ ਆਪ ਜੀ ਨੂੰ ਇੱਕ ਸਮਾਚਾਰ ਮਿਲਿਆ ਕਿ ਗੁਰੂ ਦੇਵ ਨੇ ਮੁਗਲਾਂ ਵੱਲੋਂ ਭਿਆਨਕ ਲੜਾਈ ਕਰਦੇ ਹੋਏ ਅਨੰਦਪੁਰ ਸਾਹਿਬ ਤਿਆਗ ਦਿੱਤਾ ਹੈ। ਜਦੋਂ ਆਪ ਜੀ ਨੂੰ ਗੁਰੂਦੇਵ ਦੇ ਵਿਸ਼ੇ ਵਿੱਚ ਪੂਰੇ ਰੂਪ ਵੱਲੋਂ ਠੀਕ ਜਾਣਕਾਰੀ ਮਿਲੀ ਤਾਂ ਆਪ ਜੀ ਆਪਣੇ ਸਾਥੀਆਂ ਸਹਿਤ ਗੁਰੂਦੇਵ ਜੀ ਦੇ ਦਰਸ਼ਨਾਂ ਨੂੰ ਸਾਬੋ ਦੀ ਤਲਵੰਡੀ ਪਹੁੰਚੇ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਸਿਰ ਰੱਖ ਕੇ ਲੜਾਈ ਦੇ ਸਮੇਂ ਵਿੱਚ ਸ਼ਾਮਲ ਨਾ ਹੋਣ ਲਈ ਮਾਫੀ ਬੇਨਤੀ ਕੀਤੀ। ਇਸ ਉੱਤੇ ਗੁਰੂਦੇਵ ਨੇ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਸੀਨੇ ਵੱਲੋਂ ਲਗਾ ਕੇ ਕਿਹਾ ਕਿ ਕੋਈ ਗੱਲ ਨਹੀਂ, ਹੁਣ ਤੁਹਾਡੇ ਜ਼ਿੰਮੇ ਹੋਰ ਬਹੁਤ ਸਾਰੇ ਕਾਰਜ ਹਨ ਜੋ ਕਿ ਤੁਸੀਂ ਭਵਿੱਖ ਵਿੱਚ ਸੰਪੂਰਨ ਕਰਨੇ ਹਨ। ਸਾਲ 1709 ਈਸਵੀ ਵਿੱਚ ਬਾਬਾ ਦੀਪ ਸਿੰਘ ਜੀ ਗੁਰੂ ਆਦੇਸ਼ ਅਨੁਸਾਰ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਸ਼ਾਮਲ ਹੋ ਗਏ। ਸਰਹੰਦ ਫਤਿਹ ਦੇ ਸਮੇਂ ਆਪ ਜੀ ਵੱਧ ਚੜ੍ਹ ਕੇ ਅਗਲੀ ਪੰਕਤੀਆਂ ਵਿੱਚ ਹੋ ਕੇ ਲੜਾਈ ਵਿੱਚ ਭਾਗ ਲਿਆ। ਸਾਲ 1756 ਈਸਵੀ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਜਦੋਂ ਭਾਰਤ ਉੱਤੇ ਚੌਥਾ ਹਮਲਾ ਕੀਤਾ ਤਾਂ ਉਸਨੇ ਬਹੁਤ ਸਾਰੇ ਭਾਰਤੀ ਨਗਰਾਂ ਨੂੰ ਲੁੱਟਿਆ ਅਤੇ ਬਹੁਤ ਸਾਰੀ ਭਾਰਤੀ ਸੁੰਦਰ ਨਾਰੀਆਂ ਨੂੰ ਦਾਸੀ ਬਣਾ ਕੇ ਕਾਬਲ ਪਰਤ ਰਿਹਾ ਸੀ। ਉਦੋਂ ਬਾਬਾ ਦੀਪ ਸਿੰਘ ਜੀ ਦੀ ਸ਼ਹੀਦ ਮਿਸਲ ਦੀ ਫੌਜੀ ਟੁਕੜੀ ਨੇ ਕੁਰੂਕਸ਼ੇਤਰ ਦੇ ਕੋਲ ਪਿੱਪਲੀ ਅਤੇ ਮਾਰਕੰਡੇ ਦੇ ਦਰਿਆ ਵਿੱਚ ਛਾਪੇ ਮਾਰ ਕੇ ਗੁਰੀਲਾ ਲੜਾਈ ਦੇ ਸਹਾਰੇ ਲਗਭਗ 300 ਔਰਤਾਂ ਨੂੰ ਆਜ਼ਾਦ ਕਰਵਾ ਲਿਆ।
ਅਤੇ ਇਸ ਦੇ ਨਾਲ ਹੀ ਕਈ ਮੁੱਲਵਾਨ ਵਸਤੂਆਂ ਵੱਲੋਂ ਲੱਦੇ ਪਸ਼ੂਆਂ ਨੂੰ ਵੀ ਘੇਰ ਕੇ ਉੱਥੇ ਵੱਲੋਂ ਹੱਕ ਕੇ ਆਪਣੇ ਖੇਤਰ ਵਿੱਚ ਲੈ ਜਾਣ ਵਿੱਚ ਸਫਲ ਹੋ ਗਏ। ਇਸ ਪ੍ਰਕਾਰ ਬਾਬਾ ਦੀਪ ਸਿੰਘ ਜੀ ਨੇ ਲੁਟੇਰੇ ਅਬਦਾਲੀ ਦਾ ਭਾਰ ਹਲਕਾ ਕਰ ਦਿੱਤਾ। ਵਾਪਸ ਜਾਂਦੇ ਸਮੇਂ ਅਬਦਾਲੀ ਨੇ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਪੰਜਾਬ ਦਾ ਰਾਜਪਾਲ ਨਿਯੁਕਤ ਕਰਕੇ ਜਹਾਨ ਖਾਨ ਨੂੰ ਉਸ ਦਾ ਸੈਨਾਪਤੀ ਬਣਾਇਆ ਅਤੇ ਆਦੇਸ਼ ਦਿੱਤਾ ਕਿ ਤੁਹਾਡਾ ਮੂਲ ਲਕਸ਼ ਸਿੱਖਾਂ ਦਾ ਸਰਵਨਾਸ਼ ਕਰਨਾ ਹੈ। ਜਦੋਂ ਜਹਾਨ ਖਾਨ ਸ੍ਰੀ ਦਰਬਾਰ ਸਾਹਿਬ ਦੇ ਵੱਲ ਹਮਲਾ ਕਰਨ ਦੀਆਂ ਤਿਆਰੀਆਂ ਵਿੱਚ ਵਿਅਸਤ ਸੀ, ਉਦੋਂ ਵਿਸਾਖੀ ਦਾ ਤਿਉਹਾਰ ਆ ਗਿਆ ਸੀ। 13 ਅਪ੍ਰੈਲ ਸਾਲ 1757 ਈਸਵੀ ਨੂੰ ਜਦੋਂ ਖਾਲਸਾ ਆਪਣਾ ਜਨਮ ਦਿਨ ਮਨਾਉਣ ਸ੍ਰੀ ਦਰਬਾਰ ਸਾਹਿਬ ਇਕੱਠੇ ਹੋਣ ਲੱਗੇ, ਉਦੋਂ ਜਹਾਨ ਖਾਨ ਨੇ ਵਿਸ਼ਾਲ ਫੌਜ ਦੇ ਨਾਲ ਲਾਹੌਰ ਵੱਲੋਂ ਅੰਮ੍ਰਿਤਸਰ ਉੱਤੇ ਹਮਲਾ ਕਰ ਦਿੱਤਾ। ਇਸ ਸਮੇਂ ਸਾਰੇ ਸਿੱਖਾਂ ਦੇ ਜਥੇ ਵੱਖ-ਵੱਖ ਮੁਹਿੰਮਾਂ ਵਿੱਚ ਦੂਰ ਦਰਾਜ ਖੇਤਰਾਂ ਵਿੱਚ ਗਏ ਹੋਏ ਸਨ। ਇਸ ਲਈ ਜਨ ਸਧਾਰਨ ਇਸ ਹਮਲੇ ਦਾ ਮੁਕਾਬਲਾ ਨਹੀਂ ਕਰ ਸਕੇ ਅਤੇ ਬਹੁਤ ਸਾਰੇ ਸਿੱਖ ਯੋਧਾ ਮਾਰੇ ਗਏ ਅਤੇ ਕੁਝ ਸਮੇਂ ਉਪਯੁਕਤ ਨਹੀਂ ਵੇਖ ਕੇ ਬਿਖਰ ਗਏ। ਇਸ ਪ੍ਰਕਾਰ ਸ੍ਰੀ ਦਰਬਾਰ ਸਾਹਿਬ ਵੈਰੀ ਦੇ ਕਬਜ਼ੇ ਵਿੱਚ ਚਲਾ ਗਿਆ। ਜਹਾਨ ਖਾਨ ਨੇ ਪਵਿੱਤਰ ਸਰੋਵਰ ਵਿੱਚ ਕੂੜਾ ਸੁੱਟਵਾ ਦਿੱਤਾ ਅਤੇ ਗਊਆਂ ਦੀ ਹੱਤਿਆ ਕਰਕੇ ਸ੍ਰੀ ਦਰਬਾਰ ਸਾਹਿਬ ਵਿੱਚ ਰੱਖ ਦਿੱਤਾ, ਜਿਸ ਦੇ ਨਾਲ ਕੁਝ ਦਿਨਾਂ ਵਿੱਚ ਪੂਰੇ ਮੁਹੱਲੇ ਵਿੱਚ ਦੁਰਗੰਧ ਫੈਲ ਗਈ। ਉਸਨੇ ਕਈ ਭਵਨਾਂ ਨੂੰ ਵੀ ਧਵਸਤ ਕਰ ਦਿੱਤਾ ਅਤੇ ਚਾਰੇ ਤਰਫ ਪਹਿਰੇ ਬਿਠਾ ਦਿੱਤੇ ਗਏ। ਜਦੋਂ ਇਸ ਬੇਇੱਜ਼ਤੀ ਦੀ ਸੂਚਨਾ ਬਾਬਾ ਦੀਪ ਸਿੰਘ ਜੀ ਨੂੰ ਮਿਲੀ ਤਾਂ ਉਹ ਇਹ ਸੁਣ ਕੇ ਬਹੁਤ ਗੁੱਸੇ ਵਿੱਚ ਆ ਗਏ। ਗੁੱਸੇ ਵਿੱਚ ਉਹਨਾਂ ਨੇ ਨਗਾਰੇ ਉੱਤੇ ਚੋਟ ਲਗਾ ਕੇ ਲੜਾਈ ਲਈ ਤਿਆਰ ਹੋਣ ਦਾ ਆਦੇਸ਼ ਦੇ ਦਿੱਤਾ। ਤੁਰੰਤ ਸਾਰੇ ਸਾਬੋ ਦੀ ਤਲਵੰਡੀ ਨਗਰ ਦੇ ਸ਼ਰਧਾਲੂ ਨਾਗਰਿਕ ਇਕੱਠੇ ਹੋ ਗਏ। ਸਾਰੇ ਸਿੱਖਾਂ ਨੂੰ ਸੰਬੋਧਿਤ ਕਰਦੇ ਹੋਏ ਬਾਬਾ ਦੀਪ ਸਿੰਘ ਜੀ ਨੇ ਧਰਮ ਲੜਾਈ ਦਾ ਐਲਾਨ ਕਰਦੇ ਹੋਏ ਕਿਹਾ, ਸਿੰਘੋ, ਅਸੀਂ ਦਰਬਾਰ ਸਾਹਿਬ ਦੀ ਬੇਇੱਜ਼ਤੀ ਦਾ ਬਦਲਾ ਜ਼ਰੂਰ ਹੀ ਲੈਣਾ ਹੈ। ਮੌਤ ਨੂੰ ਲੋਚਣ ਲਈ ਸ਼ਹੀਦਾਂ ਦੀ ਬਰਾਤ ਚੜ੍ਹਨੀ ਹੈ। ਜਿਨ੍ਹਾਂ ਨੇ ਗੁਰੂਆਂ ਦੀ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਤਾਂ ਕੇਸਰੀ ਬਾਣਾ ਪਾ ਕੇ ਸ਼ਹੀਦੀ ਜਾਮਾ ਪੀਣ ਲਈ ਤਿਆਰ ਹੋ ਜਾਵੋ। ਬਸ ਫਿਰ ਕੀ ਸੀ, ਸਿੱਖਾਂ ਨੇ ਉੱਚੀ ਆਵਾਜ਼ ਵਿੱਚ ਜੈਕਾਰੇ ਲਗਾ ਕੇ ਪ੍ਰਵਾਨਗੀ ਦੇ ਦਿੱਤੀ। ਬਾਬਾ ਜੀ ਦਾ ਆਦੇਸ਼ ਪਿੰਡ-ਪਿੰਡ ਪਹੁੰਚਾਇਆ ਗਿਆ, ਜਿਸ ਦੇ ਨਾਲ ਚਾਰਾਂ ਦਿਸ਼ਾਵਾਂ ਵੱਲੋਂ ਸਿੱਖ ਅਸਤਰ-ਸ਼ਸਤਰ ਲੈ ਕੇ ਇਕੱਠੇ ਹੋ ਗਏ। ਚੱਲਣ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਨੇ ਸਾਰੇ ਸਿੰਘਾਂ ਦੇ ਸਾਹਮਣੇ ਆਪਣੇ ਖੰਡੇ ਦੁਆਰਾ ਤਲਵਾਰ ਵੱਲੋਂ ਇੱਕ ਭੂਮੀ ਉੱਤੇ ਰੇਖਾ ਖਿੱਚੀ।
ਅਤੇ ਲਲਕਾਰ ਕਰ ਕਹਿਣ ਲੱਗੇ ਕਿ ਸਾਡੇ ਨਾਲ ਕੇਵਲ ਉਹੀ ਚੱਲਣ ਜੋ ਮੌਤ ਅਤੇ ਫਤਿਹ ਵਿੱਚੋਂ ਕਿਸੇ ਇੱਕ ਦੀ ਕਾਮਨਾ ਕਰਦੇ ਹਨ। ਜੇਕਰ ਅਸੀਂ ਆਪਣੇ ਗੁਰੂ ਧਾਮ ਨੂੰ ਆਜ਼ਾਦ ਨਹੀਂ ਕਰਵਾ ਪਾਏ ਤਾਂ ਉਹੀ ਰਨ ਕੁਰੂਕਸ਼ੇਤਰ ਵਿੱਚ ਵੀਰ ਗਤੀ ਪ੍ਰਾਪਤ ਕਰਾਂਗੇ। ਉਸ ਸਮੇਂ ਬਾਬਾ ਦੀਪ ਸਿੰਘ ਜੀ ਨੇ ਕਿਹਾ, ਮੈਂ ਸਹੁੰ ਲੈਂਦਾ ਹਾਂ ਕਿ ਮੈਂ ਆਪਣਾ ਸਿਰ ਸ੍ਰੀ ਦਰਬਾਰ ਸਾਹਿਬ ਵਿੱਚ ਗੁਰੂ ਚਰਨਾਂ ਵਿੱਚ ਭੇਟ ਕਰਾਂਗਾ। ਉਹਨਾਂ ਨੇ ਅੱਗੇ ਕਿਹਾ, ਇਸ ਦੇ ਵਿਪਰੀਤ ਜੋ ਵਿਅਕਤੀ ਆਪਣੀ ਘਰ ਗ੍ਰਸਤੀ ਦੇ ਸੁੱਖ ਆਰਾਮ ਭੋਗਣਾ ਚਾਹੁੰਦਾ ਹੈ, ਉਹ ਹੁਣੇ ਵਾਪਸ ਪਰਤ ਜਾਵੇ ਅਤੇ ਜੋ ਮੌਤ ਦੁਲਹਨ ਨੂੰ ਵਿਆਹਣਾ ਚਾਹੁੰਦੇ ਹਨ ਤਾਂ ਉਹ ਖੰਡੇ ਦੁਆਰਾ ਖਿੱਚੀ ਰੇਖਾ ਨੂੰ ਪਾਰ ਕਰੋ ਤੇ ਸਾਡੇ ਨਾਲ ਚੱਲੋ। ਇੱਧਰ ਜਾਂ ਉੱਧਰ ਦੀ ਲਲਕਾਰ ਸੁਣ ਕੇ ਲਗਭਗ 500 ਸਿੰਘ ਖੰਡੇ ਦੁਆਰਾ ਖਿੱਚੀ ਰੇਖਾ ਪਾਰ ਕਰਕੇ ਬਾਬਾ ਜੀ ਦੇ ਨਾਲ ਅੰਮ੍ਰਿਤਸਰ ਦੇ ਵੱਲ ਚੱਲ ਪਏ। ਰਸਤੇ ਵਿੱਚ ਵੱਖਰੇ ਪਿੰਡਾਂ ਦੇ ਨੌਜਵਾਨ ਵੀ ਇਸ ਸ਼ਹੀਦਾਂ ਦੀ ਬਰਾਤ ਵਿੱਚ ਸ਼ਾਮਲ ਹੁੰਦੇ ਗਏ। ਤਰਨ ਤਾਰਨ ਪਹੁੰਚਣ ਤੱਕ ਸਿੰਘਾਂ ਦੀ ਗਿਣਤੀ 5000 ਤੱਕ ਪਹੁੰਚ ਗਈ। ਲਾਹੌਰ ਦਰਬਾਰ ਵਿੱਚ ਸਿੱਖਾਂ ਦੀ ਇਹਨਾਂ ਤਿਆਰੀਆਂ ਦੀ ਸੂਚਨਾ ਜਿਵੇਂ ਹੀ ਪਹੁੰਚੀ, ਜਹਾਨ ਖਾਨ ਨੇ ਘਬਰਾ ਕੇ ਇਸ ਲੜਾਈ ਨੂੰ ਇਸਲਾਮ ਖਤਰੇ ਵਿੱਚ ਹੈ ਦਾ ਨਾਮ ਲੈ ਕੇ ਜਹਾਦੀਆਂ ਨੂੰ ਆਮੰਤਰਿਤ ਕਰ ਲਿਆ। ਹੈਦਰੀ ਝੰਡਾ ਲੈ ਕੇ ਗਾਜ਼ੀ ਬਣ ਕੇ ਅੰਮ੍ਰਿਤਸਰ ਦੇ ਵੱਲ ਚੱਲ ਪਏ। ਇਸ ਪ੍ਰਕਾਰ ਉਹਨਾਂ ਦੀ ਸੰਖਿਆ ਸਰਕਾਰੀ ਸੈਨਿਕਾਂ ਨੂੰ ਮਿਲਾ ਕੇ 20,000 ਹੋ ਗਈ। ਅਫਗਾਨ ਸੈਨਾਪਤੀ ਜਹਾਨ ਖਾਨ ਆਪਣੀ ਫੌਜ ਲੈ ਕੇ ਅੰਮ੍ਰਿਤਸਰ ਨਗਰ ਦੇ ਬਾਹਰ ਗਰੋਵਲ ਨਾਮਕ ਸਥਾਨ ਉੱਤੇ ਸਿੱਖਾਂ ਵੱਲੋਂ ਟਕਰਾਇਆ। ਸਿੱਖ ਇਸ ਸਮੇਂ ਸ੍ਰੀ ਦਰਬਾਰ ਸਾਹਿਬ ਦੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਮਰਨ ਮਾਰਨ ਉੱਤੇ ਤੁਲੇ ਹੋਏ ਸਨ। ਸਿੱਖਾਂ ਨੇ ਅਜਿਹੀ ਬਹਾਦਰੀ ਵੱਲੋਂ ਤਲਵਾਰ ਚਲਾਈ ਕਿ ਜਹਾਨ ਖਾਨ ਦੀ ਫੌਜ ਵਿੱਚ ਭਾਜੜ ਮਚ ਗਈ। ਜਗ੍ਹਾ ਜਗ੍ਹਾ ਸ਼ਵਾਂ ਦੇ ਢੇਰ ਲੱਗ ਗਏ। ਜਹਾਨ ਖਾਨ ਨੂੰ ਸਬਕ ਸਿਖਾਉਣ ਲਈ ਬਾਬਾ ਜੀ ਦਾ ਇੱਕ ਨਿਕਟਵਰਤੀ ਸਿੱਖ ਸਰਦਾਰ ਦਿਆਲ ਸਿੰਘ 500 ਸਿੱਖਾਂ ਦੇ ਇੱਕ ਵਿਸ਼ੇਸ਼ ਦਲ ਨੂੰ ਲੈ ਕੇ ਵੈਰੀ ਦਲ ਨੂੰ ਚੀਰਦਾ ਹੋਇਆ ਜਹਾਨ ਖਾਨ ਦੇ ਵੱਲ ਝਪਟਿਆ, ਪਰ ਜਹਾਨ ਖਾਨ ਉੱਥੇ ਵੱਲੋਂ ਪਿੱਛੇ ਹਟ ਗਿਆ। ਉਦੋਂ ਉਹਨਾਂ ਦਾ ਸਾਹਮਣਾ ਯਕੂਬ ਖਾਨ ਵੱਲੋਂ ਹੋਇਆ। ਉਹਨਾਂ ਨੇ ਉਸ ਦੇ ਸਿਰ ਉੱਤੇ ਗੁਰਜ ਗੱਦੇ ਦੇ ਮਾਰਿਆ, ਜਿਸ ਦੀ ਠੋਕਰ ਵੱਲੋਂ ਉਹ ਉੱਥੇ ਹੀ ਢੇਰ ਹੋ ਗਿਆ। ਦੂਜੇ ਪਾਸੇ ਜਹਾਨ ਖਾਨ ਦਾ ਨਾਇਬ ਫੌਜਪਤੀ ਜੰਮਲ ਸ਼ਾਹ ਅੱਗੇ ਵਧਿਆ ਅਤੇ ਬਾਬਾ ਜੀ ਨੂੰ ਲਲਕਾਰਨ ਲੱਗਾ। ਇਸ ਉੱਤੇ ਦੋਨਾਂ ਵਿੱਚ ਘਮਾਸਾਨ ਲੜਾਈ ਹੋਈ। ਉਸ ਸਮੇਂ ਬਾਬਾ ਦੀਪ ਸਿੰਘ ਜੀ ਦੀ ਉਮਰ 75 ਸਾਲ ਸੀ, ਜਦੋਂ ਕਿ ਜਮਾਲ ਸ਼ਾਹ ਦੀ ਉਮਰ ਲਗਭਗ 40 ਸਾਲ ਦੀ ਰਹੀ ਹੋਵੇਗੀ। ਉਸ ਜਵਾਨ ਸੈਨਾਪਤੀ ਵੱਲੋਂ ਦੋ ਦੋ ਹੱਥ ਜਦੋਂ ਬਾਬਾ ਜੀ ਨੇ ਕੀਤੇ ਤਾਂ ਉਹਨਾਂ ਦਾ ਘੋੜਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਇਸ ਉੱਤੇ ਉਹਨਾਂ ਨੇ ਘੋੜਾ ਤਿਆਗ ਦਿੱਤਾ ਅਤੇ ਪੈਦਲ ਹੀ ਲੜਾਈ ਕਰਨ ਲੱਗੇ।
ਬਾਬਾ ਜੀ ਨੇ ਪੈਂਤਰਾ ਬਦਲ ਕੇ ਇੱਕ ਖੰਡੇ ਦਾ ਵਾਰ ਜਮਾਲ ਸ਼ਾਹ ਦੀ ਗਰਦਨ ਉੱਤੇ ਕੀਤਾ, ਪਰ ਇਸ ਵਿੱਚ ਜਮਾਲ ਸ਼ਾਹ ਨੇ ਬਾਬਾ ਜੀ ਉੱਤੇ ਵੀ ਪੂਰੇ ਜੋਸ਼ ਨਾਲ ਤਲਵਾਰ ਦਾ ਵਾਰ ਕਰ ਦਿੱਤਾ, ਜਿਸ ਦੇ ਨਾਲ ਦੋਨਾਂ ਪੱਖਾਂ ਦੇ ਸਰਦਾਰਾਂ ਦੀਆਂ ਗਰਦਨਾਂ ਇੱਕ ਹੀ ਸਮੇਂ ਕੱਟ ਕੇ ਭੂਮੀ ਉੱਤੇ ਡਿੱਗ ਪਈਆਂ। ਦੋਨਾਂ ਪੱਖਾਂ ਦੀਆਂ ਸੈਨਾਵਾਂ ਇਹ ਅਨੋਖਾ ਕਰਿਸ਼ਮਾ ਵੇਖ ਕੇ ਹੈਰਾਨੀ ਵਿੱਚ ਪੈ ਗਈਆਂ ਕਿ ਉਦੋਂ ਨਜ਼ਦੀਕ ਖੜ੍ਹੇ ਸਰਦਾਰ ਦਿਆਲ ਸਿੰਘ ਨੇ ਬਾਬਾ ਜੀ ਨੂੰ ਉੱਚੇ ਆਵਾਜ਼ ਵਿੱਚ ਚੀਖ ਕੇ ਕਿਹਾ, "ਬਾਬਾ ਜੀ, ਤੁਸੀਂ ਤਾਂ ਰਣ ਭੂਮੀ ਵਿੱਚ ਚੱਲਦੇ ਸਮੇਂ ਦਾਅਵਾ ਕੀਤਾ ਸੀ ਕਿ ਮੈਂ ਆਪਣਾ ਸਿਰ ਸ੍ਰੀ ਦਰਬਾਰ ਸਾਹਿਬ ਵਿੱਚ ਗੁਰੂ ਚਰਨਾਂ ਵਿੱਚ ਭੇਟ ਕਰਾਂਗਾ। ਤੁਸੀਂ ਤਾਂ ਇੱਥੇ ਰਸਤੇ ਵਿੱਚ ਸਰੀਰ ਤਿਆਗ ਰਹੇ ਹੋ।" ਜਿਵੇਂ ਹੀ ਇਹ ਸ਼ਬਦ ਮੋਇਆ ਬਾਬਾ ਦੀਪ ਸਿੰਘ ਜੀ ਦੇ ਕੰਨਾਂ ਵਿੱਚ ਗੂੰਜੇ, ਉਹ ਉਸੀ ਪਲ ਉੱਠ ਖੜ੍ਹੇ ਹੋਏ। ਉਹਨਾਂ ਨੇ ਕਿਹਾ, "ਸਿੱਖ ਦੇ ਦੁਆਰਾ ਪਵਿੱਤਰ ਹਿਰਦੇ ਵੱਲੋਂ ਕੀਤੀ ਗਈ ਅਰਦਾਸ ਵਿਅਰਥ ਨਹੀਂ ਜਾ ਸਕਦੀ।" ਅਤੇ ਉਹਨਾਂ ਨੇ ਆਤਮ ਬਲ ਵੱਲੋਂ ਫੇਰ ਆਪਣਾ ਖੰਡਾ ਅਤੇ ਕੱਟਿਆ ਹੋਇਆ ਸਿਰ ਉਠਾ ਲਿਆ। ਉਹਨਾਂ ਨੇ ਇੱਕ ਹਥੇਲੀ ਉੱਤੇ ਆਪਣਾ ਸਿਰ ਧਰ ਲਿਆ ਅਤੇ ਦੂਜੇ ਹੱਥ ਵਿੱਚ ਖੰਡਾ ਲੈ ਕੇ ਫਿਰ ਵੱਲੋਂ ਰਣ ਖੇਤਰ ਵਿੱਚ ਜੂਝਣ ਲੱਗੇ। ਜਦੋਂ ਵੈਰੀ ਪੱਖ ਦੇ ਸਿਪਾਹੀਆਂ ਨੇ ਮੋਇਆ ਬਾਬਾ ਜੀ ਨੂੰ ਸਿਰ ਹਥੇਲੀ ਉੱਤੇ ਲੈ ਕੇ ਰਣ ਭੂਮੀ ਵਿੱਚ ਜੂਝਦੇ ਹੋਏ ਵੇਖਿਆ ਤਾਂ ਉਹ ਭੈ-ਭੀਤ ਹੋ ਕੇ ਅਲੀ ਅਲੀ, ਤੋਬਾ ਤੋਬਾ ਕਹਿੰਦੇ ਹੋਏ ਰਣ ਖੇਤਰ ਵੱਲੋਂ ਭੱਜਣ ਲੱਗੇ ਅਤੇ ਕਹਿਣ ਲੱਗੇ ਕਿ ਅਸੀਂ ਜਿੰਦਾ ਲੋਕਾਂ ਨੂੰ ਤਾਂ ਲੜਦੇ ਹੋਏ ਵੇਖਿਆ ਹੈ, ਪਰ ਸਿੱਖ ਤਾਂ ਮਰ ਕੇ ਵੀ ਲੜਦੇ ਹਨ। ਅਸੀਂ ਜਿੰਦੇ ਵੱਲੋਂ ਤਾਂ ਲੜ ਸਕਦੇ ਹਾਂ, ਮੋਇਆਂ ਵੱਲੋਂ ਕਿਵੇਂ ਲੜਾਂਗੇ? ਇਹ ਅਨੋਖੇ ਆਤਮ ਬਲ ਦਾ ਕੌਤਕ ਵੇਖ ਕੇ ਸਿੱਖਾਂ ਦਾ ਮਨੋਬਲ ਵੱਧਦਾ ਹੀ ਗਿਆ। ਉਹ ਵੈਰੀ ਫੌਜ ਉੱਤੇ ਦ੍ਰਿੜ ਨਿਸ਼ਚੇ ਨੂੰ ਲੈ ਕੇ ਟੁੱਟ ਪਏ। ਬਸ ਫਿਰ ਕੀ ਸੀ, ਵੈਰੀ ਫੌਜ ਡਰ ਦੇ ਮਾਰੇ ਭੱਜਣ ਵਿੱਚ ਹੀ ਆਪਣੀ ਭਲਾਈ ਸਮਝਣ ਲੱਗੀ। ਇਸ ਪ੍ਰਕਾਰ ਲੜਾਈ ਲੜਦੇ ਹੋਏ ਬਾਬਾ ਦੀਪ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਜੀ ਦੇ ਵੱਲ ਅੱਗੇ ਵਧਣ ਲੱਗੇ ਅਤੇ ਪਰਿਕਰਮਾ ਵਿੱਚ ਆ ਡਿੱਗੇ। ਇਸ ਪ੍ਰਕਾਰ ਬਾਬਾ ਜੀ ਆਪਣੀ ਸਹੁੰ ਨਿਭਾਉਂਦੇ ਹੋਏ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਅਤੇ ਸ਼ਹੀਦਾਂ ਦੀ ਸੂਚੀ ਵਿੱਚ ਸ਼ਾਮਲ ਹੋ ਗਏ। ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖੋ।